ਮੈਂ ਫਲਾਨਾ, ਮੈਂ ਫਲਾਨਾ, ਉਹਦੀ ਇਹ ਫਲਾਨਪਣਾ ਟੁੱਟ ਜਾਏਗਾ। ਇਹ ਮੰਜ਼ਲੇ ਹਕੀਕਤ ਦੇ ਵਿੱਚ ਜਾਣੀ ਬੀਏ ਚ ਜਾ ਕੇ ਇਹਨੂੰ ਆਤਮ ਗਿਆਨ ਹੋ ਜਾਂਦਾ। ਫਿਰ ਇਹ 14ਵੀਂ ਚਲਿਆ ਗਿਆ। ਜਦੋਂ ਉਸ ਤੋਂ ਅੱਗੇ ਹੋਰ ਅਭਿਆਸ ਕਰਦਾ ਹੈ, ਫਿਰ ਹੋਰ ਪਰਦਾ ਟੁੱਟਦਾ, ਅੱਗੇ ਇੱਕ ਬੱਜਰ ਕਪਾਟ ਖੁੱਲਦਾ ਉਸ ਵੇਲੇ ਇੱਕ ਹੋਰ ਵੀ ਇਹ ਤਾਂ ਖੇਡ ਹੀ ਹੋਰ ਹੈ, ਇੱਥੇ ਤਾਂ ਉਹ ਆਪੇ ਆਪ ਹੈ, ਆਪਾਂ ਕਾਹਨੂੰ ਵਿੱਚ ਫਸੇ ਆ। ਫਿਰ ਆਤਮਾ ਪਰਮਾਤਮਾ 'ਚ ਇੱਕ ਹੋ ਜਾਂਦਾ ਹੈ, ਫਿਰ ਇਹ ਸਾਰੇ ਰਾਜਿਆਂ ਦਾ ਰਾਜਾ ਬਣ ਜਾਂਦਾ ਹੈ। ਇਸ ਦੀ ਅਵਸਥਾ ਨੂੰ ਜਣਾਇਆ ਹੈ ਗੁਰੂ ਜੀ ਨੇ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਵੀ ਤੂੰ ਹੀ ਤੂੰ ਹੈ, ਇੱਥੇ ਹੋਰ ਨਹੀਂ ਕੋਈ ਹੈ। ਕਬੀਰ ਜਾਂ ਕੋ ਖੋਜਤੇ, ਕਬੀਰ ਜੀ ਕਹਿੰਦੇ ਜਿਹੜੇ ਰੱਬ ਨੂੰ ਮੈਂ ਟੋਲਦਾ ਫਿਰਦਾ ਸੀ, ਪਾਇਓ ਸੋਈ ਠੌਰ, ਕਹਿੰਦੇ ਉਹ ਮੈਨੂੰ ਟਿਕਾਣਾ ਮਿਲ ਗਿਆ ਹੁਣ। ਸੋਈ ਫਿਰ ਕੇ ਤੂੰ ਪਿਆ ਜਾਂ ਕੋ ਕਹਤਾ ਔਰ। ਕਬੀਰ ਜੀ ਕਹਿੰਦੇ ਜਿਹੜੇ ਰੱਬ ਨੂੰ ਤੂੰ ਕਹਿੰਦਾ ਸੀ ਮੇਰੇ ਤੋਂ ਕੋਈ ਵੱਖਰਾ ਹੈ, ਕਹਿੰਦੇ ਹੁਣ ਮੇਰੀ ਅੱਖ ਖੁੱਲ ਗਈ, ਮੈਨੂੰ ਪਤਾ ਲੱਗ ਗਿਆ ਵੀ ਉਹ ਰੱਬ ਮਹੀਂ ਆ, ਉਹ ਰੱਬ ਮਹੀਂ ਆ। ਕਬੀਰ ਜਾਂ ਕੋ ਖੋਜਤੇ ਪਾਇਓ ਸੋਈ ਠੌਰ, ਸੋਈ ਫਿਰ ਕੇ ਤੂੰ ਪਿਆ ਜਾਂ ਕੋ ਕਹਤਾ ਔਰ। ਸੋ ਆਓ ਇਹ ਮੰਜ਼ਲਾਂ, ਇਹ ਇਸ ਤਰ੍ਹਾਂ ਦਾ ਕਰਕੇ ਇਹ ਫਿਰ ਮੰਜ਼ਲੇ ਮਾਰਫਤ ਚਲਾ ਜਾਂਦਾ। ਉੱਥੇ ਜਾ ਕੇ ਜਦੋਂ ਭੇਦ ਅਵਸਥਾ ਹੁੰਦੀ ਹੈ, ਉਸ ਅਵਸਥਾ ਨੂੰ ਇਹ ਕਿਹਾ ਵੀ ਇਹ ਰਾਮ ਸੰਤ ਮੈਂ ਭੇਦ ਕੋ ਨਾਹੀ, ਰਾਮ ਸੰਤ ਹੈ ਏਕੋ। ਰਾਮ ਸੰਤ ਮੈਂ ਭੇਦ ਕੋ ਨਾਹੀ, ਰਾਮ ਸੰਤ ਹੈ ਏਕੋ, ਕਹੋ ਕਬੀਰ ਮੈਂ ਸੋ ਗੁਰ ਪਾਇਆ, ਜਾਂ ਕਾ ਨਾਉ ਬਿਬੇਕੋ। ਸੋ ਆਓ ਇਸ ਤਰ੍ਹਾਂ ਦਾ ਕਰਕੇ ਉੱਥੇ ਪਹੁੰਚਿਆ ਜਾਂਦਾ। ਸਾਧ ਸੰਗਤ ਜੀ, ਬੜੀ ਗੁਰੂਆਂ ਨੇ ਸਾਡੇ ਤੇ ਕਿਰਪਾ ਕੀਤੀ ਹੈ, ਬਾਣੀ ਸਾਡੇ ਕੋਲੇ ਹੈ, ਅਮੋਲਕ ਇਤਿਹਾਸ ਸਾਡੇ ਕੋਲੇ ਹੈ। ਅਸੀਂ ਇਤਿਹਾਸ ਦੀ ਵਿਚਾਰ ਕਰੀਏ, ਗੁਰਬਾਣੀ ਦੀ ਵਿਚਾਰ ਕਰੀਏ, ਉੱਥੇ ਪਹੁੰਚ ਸਕਦੇ ਹਾਂ। ਆਓ ਸਾਡੇ ਅੰਦਰ ਇਹ ਹੋਣਾ ਚਾਹੀਦਾ ਲਗਨ, ਲਗਨ ਹੋਣੀ ਚਾਹੀਦੀ ਹੈ। ਲਗਨ ਬਿਨਾਂ ਤਾਂ ਇਹ ਦੇਹ ਦਾ ਕੋਈ ਮੁੱਲ ਨਹੀਂ। ਸਾਚੀ ਲਿਵੈ ਬਿਨ ਦੇਹ ਨਿਮਾਣੀ, ਕੀ ਮੁੱਲ ਹੈ ਇਹਦਾ? ਸੋ ਆਓ ਇਸ ਤਰ੍ਹਾਂ ਦਾ ਕਰਕੇ ਸਮਾਂ ਇਜਾਜ਼ਤ ਨਹੀਂ ਦਿੰਦਾ, ਸਮਾਂ ਬਹੁਤ ਹੋ ਗਿਆ। ਪਾਤਸ਼ਾਹ ਦੀ ਗੱਲ ਚੱਲਦੀ ਸੀ। ਪਾਤਸ਼ਾਹ ਛੇਵੇਂ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਨੂੰ ਜਹਾਂਗੀਰ ਨੇ ਪੁੱਛਿਆ ਵੀ ਮਹਾਰਾਜ ਤੁਹਾਡੇ ਕੋਲ ਕੋਈ ਫੌਜਾਂ ਨਹੀਂ, ਕੋਈ ਖਜ਼ਾਨਾ ਨਹੀਂ, ਤੁਹਾਨੂੰ ਲੋਕੀ ਸੱਚਾ ਪਾਤਸ਼ਾਹ ਕਹਿੰਦੇ ਨੇ, ਮੇਰੇ ਹੁਕਮ ਵੀ ਚੱਲਦਾ, ਮੇਰੇ ਕੋਲ ਫੌਜਾਂ ਵੀ ਨੇ, ਮੈਨੂੰ ਲੋਕੀ ਪਾਤਸ਼ਾਹ ਹੀ ਕਹਿੰਦੇ ਨੇ।
ਮਹਾਰਾਜ ਕਹਿਣ ਲੱਗੇ, ਤੈਨੂੰ ਕੱਲ੍ਹ ਨੂੰ ਜਵਾਬ ਦੇਵਾਂਗੇ, ਸ਼ਾਮ ਨੂੰ ਇਸ ਦਾ ਪ੍ਰੈਕਟੀਕਲ ਜਵਾਬ ਦੇਵਾਂਗੇ। ਖੈਰ ਮਹਾਰਾਜ ਆਪਣੇ ਤੰਬੂ ਚਲੇ ਗਏ, ਜਹਾਂਗੀਰ ਆਪਣੇ ਤੰਬੂ ਚਲਿਆ ਗਿਆ। ਤੋ ਦੂਜੇ ਦਿਨ ਗੁਰੂ ਜੀ ਨੇ ਪ੍ਰੈਕਟੀਕਲ ਜਵਾਬ ਦੇਣ ਵਾਸਤੇ ਕੌਤਕ ਰਚਿਆ ਕਿ ਉੱਥੇ ਗੁਰੂ ਕਾ ਸਿੱਖ ਰਹਿੰਦਾ ਸੀ, ਘਾਹ ਖੋਤ ਕੇ ਗੁਜ਼ਾਰਾ ਕਰਦਾ ਸੀ, ਲਗਨ ਸੀ ਗੁਰੂ ਦੇ ਅੰਦਰ ਵਾਸਤੇ, ਬੇਹੱਦ ਲਗਨ ਸੀ, ਖਿੱਚ ਸੀ ਉਹਦੇ ਅੰਦਰ। ਉਹਦੇ ਅੰਦਰ ਸਿਮਰਨ ਹੁੰਦਾ ਸੀ, ਹਰ ਵੇਲੇ ਸਿਮਰਨ ਹੁੰਦਾ, ਬੋਲ ਕੇ ਪਹਿਲਾਂ ਪਹਿਲਾਂ ਬੋਲ ਕੇ ਹੁੰਦਾ, ਫਿਰ ਹੌਲੀ ਹੌਲੀ ਸਵਾਸ ਨਾਲ ਹੁੰਦਾ, ਫਿਰ ਬਿਨਾਂ ਬੋਲੇ ਹੁੰਦਾ। ਇਸ ਤਰ੍ਹਾਂ ਸਿਮਰਨ ਦੀਆਂ ਸਟੇਜਾਂ ਨੇ। ਇੱਕ ਸਟੇਜ ਉਹ ਵੀ ਆ ਜਿਹੜਾ ਹਰ ਵੇਲੇ ਹੀ ਹੁੰਦਾ ਰਹਿੰਦਾ। ਪੜ੍ਹ ਲਓ ਪਿਆਰ ਨਾਲ, ਹਰਦਮ ਰਹਿੰਦੀ ਦਿਲਾਂ।
ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ, ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ। ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ, ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ।
ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ। ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ।
ਸੋ ਜਿਹਦੀ ਤਾਰ ਵੱਜੂ ਉਹ ਸਾਡੇ ਅੰਦਰ ਆ ਕੇ ਬੈਠ ਜਾਊਗਾ, ਉਹ ਸਾਡੇ ਅਸੀਂ ਇੱਕ ਹੋ ਜਾਂਗੇ ਫਿਰ ਉਹਦੇ ਨਾਲ, ਦੋ ਨਹੀਂ ਰਹਿੰਦੇ। ਜਦ ਉਹਨੂੰ ਯਾਦ ਕਰਾਂਗੇ ਤਾਰ ਵੱਜਦੀ ਹੈ ਤੇ ਉਹ ਮੈਂ ਹੋ ਗਿਆ, ਮੈਂ ਤੂੰ ਹੋ ਗਿਆ, ਅਭੇਦ ਹੋ ਜਾਂਦੇ ਨੇ। ਇਸ ਤਰ੍ਹਾਂ ਇਸੇ ਅਵਸਥਾ ਨੂੰ ਕਿਹਾ, ਤੂੰ ਤੂੰ ਕਰਦਾ ਤੂੰ ਪਿਆ, ਮੁਝ ਮੇਰਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਦੋ ਤੋਂ ਇੱਕ ਹੋ ਜਾਂਦੇ ਨੇ। ਗੁਰੂ ਸਿੱਖ ਦੇ ਵਿੱਚ ਅਭੇਦ ਹੋ ਜਾਂਦਾ। ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਦੀ ਕਰਨੀ ਮਾਫੀ, ਖਿਮਾ ਕਰਨੀ। ਸਮਾਂ ਬਹੁਤ ਹੋ ਜਾਂਦਾ ਹੈ ਬੈਠਿਆਂ ਪਿਆਰ ਦੇ ਵਿੱਚ। ਤੋ ਇਸ ਤਰ੍ਹਾਂ ਦਾ ਕਰਕੇ ਇਹ ਪਿਆਰ ਦਾ ਮਾਰਗ ਹੈ। ਭਗਤੀ ਹੈ ਨਾ ਜਿਹੜਾ, ਇਹ ਪਿਆਰ ਦਾ ਮਾਰਗ ਹੈ। ਪਿਆਰ ਨਾਲ ਜਿਹਨੂੰ ਯਾਦ ਕਰਾਂਗੇ, ਗੁਰੂ ਨੂੰ ਯਾਦ ਕਰਾਂਗੇ, ਪਿਆਰ ਨਾਲ ਗੁਰੂ ਸਾਡਾ ਹੋ ਜਾਵੇਗਾ। ਜਿਹੜੀ ਚੀਜ਼ ਨੂੰ ਇਹ ਪਿਆਰ ਨਾਲ ਯਾਦ ਕਰਦਾ, ਉਹ ਇਹਦੀ ਆਪਦੀ ਹੋ ਜਾਂਦੀ ਹੈ, ਉਹ ਆਪਦੀ ਹੋ ਜਾਂਦੀ ਹੈ। ਦੇਖਦੇ ਨਹੀਂ ਪਿਆਰ ਦੇ ਵਿੱਚ ਕਿਤਨੀ ਤਾਕਤ ਹੈ। ਇਸ ਤਰ੍ਹਾਂ ਦਾ ਕਰਕੇ ਆਓ ਹੁਣ ਸਾਰਿਆਂ ਨੇ ਆਨੰਦ ਸਾਹਿਬ ਦੇ ਵਿੱਚ ਬੋਲਣਾ ਹੈ। ਅਰਦਾਸ ਜੁੜੋ, ਫਿਰ ਹੁਕਮਨਾਮਾ ਸੁਣ ਕੇ ਫਿਰ ਚਾਲੇ ਪਾਉਣੇ ਨੇ। ਪਿਆਰ ਨਾਲ ਫਤਿਹ ਦਿਨੇ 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 ਲਾਭ ਉਠਾਓ ਇਸੇ ਤਰ੍ਹਾਂ ਸਾਰੇ ਗੱਜ ਵੱਜ ਕੇ। ਤੋ ਮਹਾਂਪੁਰਖ ਆਏ ਹੋਏ ਹਨ, ਹੋਰ ਵੀ ਇਸ ਤਰ੍ਹਾਂ ਦਾ ਪਿਆਰ ਨਾਲ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ।